ਖਾਸ ਕਿਸਮ ਦੀ ਕਮਜ਼ੋਰੀ ਹੁੰਦੀ ਹੈ ਜਿਹਨੂੰ ਅਸੀਂ ਕਹਿੰਦੇ ਆ ਵਾਲ। ਵਾਲ ਹੁੰਦੇ ਨੇ ਇਦਾਂ, ਜਦੋਂ ਸਾਡੇ ਬਲੱਡ ਦੀ ਸਰਕੂਲੇਸ਼ਨ ਹੈ ਉਹ ਉੱਪਰ ਨੂੰ ਜਾ ਰਹੀ ਹੈ। ਸਭ ਤੋਂ ਔਖਾ ਜਿਹੜਾ ਹਾਰਟ ਤੋਂ ਬਲੱਡ ਪਿਊਰੀਫਾਈ ਕਰਨ ਲਈ ਜਦੋਂ ਉੱਪਰ ਜਾਂਦਾ ਨਾ, ਉਹਨੂੰ ਐਂਟੀ ਗ੍ਰੈਵਿਟੀ ਜਾਣਾ ਪੈਂਦਾ।
ਐਂਟੀ ਗ੍ਰੈਵਿਟੀ।
ਐਂਟੀ ਗ੍ਰੈਵਿਟੀ ਜਾਣਾ ਪੈਂਦਾ ਵੀ ਜਿੱਦਾਂ ਅਸੀਂ ਕੋਈ ਵੀ ਚੀਜ਼ ਥੱਲੇ ਸੁੱਟਦੇ ਹਾਂ, ਉਹ ਥੱਲੇ ਜਾਂਦੀ ਹੈ, ਉਹ ਗ੍ਰੈਵਿਟੀ ਕਰਕੇ ਜਾਂਦੀ ਹੈ, ਉਹ ਸਾਰਿਆਂ ਨੂੰ ਪਤਾ। ਇਦਾਂ ਹੀ ਹਾਰਟ ਨੂੰ ਜਦੋਂ ਬਲੱਡ ਉੱਪਰ ਨੂੰ ਪੰਪ ਕਰਨਾ, ਉਹ ਐਂਟੀ ਗ੍ਰੈਵਿਟੀ ਜਾਣਾ। ਜਿਨ੍ਹਾਂ ਲੋਕਾਂ ਦੀ ਸਿਟਿੰਗ ਜੌਬ ਏ, ਜਿਨ੍ਹਾਂ ਲੋਕਾਂ ਦੇ ਖੜੇ ਹੋਣ ਦਾ ਕੰਮ ਏ, ਉਹਨਾਂ ਦਾ ਜਿਹੜਾ ਥੱਲੜਾ ਜਿਹੜਾ ਧੜ ਏ ਨਾ, ਉਹ ਆਲਮੋਸਟ ਆਲਮੋਸਟ ਸੁੰਨ ਰਹਿੰਦਾ। ਉਹਦੇ ਵਿੱਚ ਬਲੱਡ ਦਾ ਜਿਹੜਾ ਫਲੋ ਏ ਉਹ ਘਟਣਾ ਸ਼ੁਰੂ ਹੋ ਜਾਂਦਾ। ਇਹਦੇ ਵਿੱਚ ਫਰੂਕੀ ਸਾਹਿਬ, ਇੱਕ ਨਾ ਪ੍ਰਮਾਤਮਾ ਨੇ ਬੜੀ ਵਧੀਆ ਚੀਜ਼ ਲਾਈ, ਉਹਨੂੰ ਕਹਿੰਦੇ ਵਾਲਵ। ਵਾਲਵ ਦਾ ਕੀ ਮਤਲਬ ਹੁੰਦਾ ਵੀ ਜਦੋਂ ਬਲੱਡ ਉੱਪਰ ਨੂੰ ਜਾਣਾ ਨਾ, ਤੇ ਉਹਨੇ ਇਦਾਂ ਕਰਕੇ ਹੇਠਾਂ ਬੰਦ ਹੋ ਜਾਣਾ, ਵੀ ਬਣ ਜਾਣੀ ਉਹਦੀ। ਜਦੋਂ ਉਹ ਵਾਲਵ ਸਾਡੇ ਕਮਜ਼ੋਰ ਹੋ ਜਾਂਦੇ ਨੇ, ਉਹਦੇ ਕਾਫੀ ਰੀਜ਼ਨਸ ਨੇ, ਪੰਜ ਸੱਤ ਰੀਜ਼ਨਸ ਨੇ ਉਹ ਵਾਲ ਕਮਜ਼ੋਰ ਹੋਣ ਦੇ। ਵਾਲ ਕਮਜ਼ੋਰ ਹੁੰਦੇ ਨੇ ਹਮੇਸ਼ਾ ਸਾਡੀ ਗਲਤੀ ਨਾਲ। ਉਹ ਚਾਰ ਪੰਜ ਰੀਜ਼ਨ ਮੈਂ ਤੁਹਾਨੂੰ ਦੱਸਾਂਗਾ ਵੀ ਆ ਆ ਜੇ ਕਰਮ ਤੁਸੀਂ ਕਰ ਰਹੇ ਹੋ ਤੇ ਉਹ ਕੰਮ ਤੁਸੀਂ ਨਹੀਂ ਕਰਨੇ। ਜਦੋਂ ਉਹ ਵਾਲ ਤੁਹਾਡੇ ਕਮਜ਼ੋਰ ਹੋ ਜਾਣਗੇ, ਉਦੋਂ ਕੀ ਹੋਏਗਾ? ਇਹ ਜਿਹੜਾ ਬਲੱਡ ਹੈ ਇਹ ਵਾਪਸ ਆਉਣਾ ਸ਼ੁਰੂ ਹੋ ਜਾਏਗਾ। ਇਹ ਖੁੱਲ ਗਏ ਨਾ ਵਾਲ, ਪਿੱਛੇ ਨੂੰ ਆਇਆ ਬਲੱਡ, ਉਹਦੇ ਨਾਲ ਤੁਹਾਨੂੰ ਸਭ ਤੋਂ ਪਹਿਲਾਂ ਪ੍ਰੋਬਲਮ ਆਣੀ ਹੈ ਸਪਾਈਡਰ ਵੇਨਸ ਦੀ।